ਰੈਡੀ, ਸਟਾਰਟ। ਸੰਘਰਸ਼ ਜੀਵਨ ਵਿੱਚ ਮਨੋਬਲ ਦਾ ਅਹਿਮ ਰੋਲ ਹੈ ਡੰਡੀ। ਕਾਮਯਾਬੀ ਦੀ ਮੰਜ਼ਲ ਤੱਕ ਪਹੁੰਚਣ ਲਈ ਮਜ਼ਬੂਤ ਮਨੋਬਲ ਦਾ ਹੋਣਾ ਬਹੁਤ ਜ਼ਰੂਰੀ ਹੈ ਡੰਡੀ। ਮਨ ਦੀ ਸਥਿਰਤਾ, ਭਾਵੁਕਤਾ ਨੂੰ ਮਨੋਬਲ ਨਾਲ ਹੀ ਕਾਬੂ ਕੀਤਾ ਜਾ ਸਕਦਾ ਹੈ ਡੰਡੀ। ਘਾਟੇ, ਪਰੇਸ਼ਾਨੀਆਂ, ਨੁਕਸਾਨ ਆਦਿ ਮੁਸ਼ਕਲ ਰਾਹਾਂ ਵਿੱਚੋਂ ਨਿਕਲਣ ਲਈ ਮਨੋਬਲ ਦੀ ਡੋਰੀ ਫੜ ਕੇ ਰੱਖਣੀ ਪੈਂਦੀ ਹੈ ਡੰਡੀ। ਅੱਜ ਦੇ ਅਮੀਰ ਵਿਅਕਤੀ ਰਾਤੋ-ਰਾਤ ਅਮੀਰ ਨਹੀਂ ਹੋਏ, ਉਹਨਾਂ ਨੇ ਵੀ ਜ਼ਿੰਦਗੀ ਦੇ ਔਖੇ ਤੋਂ ਔਖੇ ਹਾਲਾਤਾਂ ਦਾ ਸਾਹਮਣਾ ਕਰਦਿਆਂ ਆਪਣਾ ਮਨੋਬਲ ਮਜ਼ਬੂਤ ਕੀਤਾ ਹੈ ਡੰਡੀ। ਮਾੜੇ ਹਾਲਾਤਾਂ ਵਿੱਚ ਵੀ ਚੰਗੇ-ਚੰਗੇ ਮੌਕਿਆਂ ਦੀ ਤਲਾਸ਼ ਕੀਤੀ ਹੈ ਡੰਡੀ। ਬਹੁਤ ਸਾਰੀਆਂ ਕੰਪਨੀਆਂ ਦੇ ਮਾਲਕ ਜਿਨ੍ਹਾਂ ਦਾ ਕਰੋੜਾਂ ਰੁਪਏ ਦਾ ਕਾਰੋਬਾਰ ਹੈ, ਸ਼ੁਰੂਆਤ ਵਿੱਚ ਆਮ ਇਨਸਾਨ ਦੀ ਤਰ੍ਹਾਂ ਹੀ ਛੋਟੇ ਜਿਹੇ ਕੰਮ ਤੋਂ ਆਪਣੇ ਆਪ ਨੂੰ ਅੱਗੇ ਤੋਰਦੇ ਹੋਏ ਦ੍ਰਿੜ੍ਹ ਇਰਾਦਿਆਂ ਦੇ ਧਾਰਨੀ ਹੋ ਕੇ ਅਤੇ ਲਗਾਤਾਰ ਮਿਹਨਤ ਨਾਲ ਆਪਣੀ ਸਫਲਤਾ ਦੀ ਮੰਜ਼ਲ ਨੂੰ ਪ੍ਰਾਪਤ ਕੀਤਾ। ਅਸਫਲਤਾ ਵਿੱਚ ਸਬਰ-ਸੰਤੋਖ ਰੱਖਣਾ ਅਤੇ ਆਪਣੀਆਂ ਤਾਕਤਾਂ ਨੂੰ ਆਪਣੇ ਟੀਚਿਆਂ ਦੀ ਪ੍ਰਾਪਤੀ ਤੱਕ ਲਗਾਉਂਦੇ ਰਹਿਣਾ ਹੀ ਉੱਚ ਮਨੋਬਲ ਦੀ ਨਿਸ਼ਾਨੀ ਹੁੰਦੀ ਹੈ ਡੰਡੀ। ਕਮਜ਼ੋਰ ਮਨੋਬਲ ਨਾਲ ਕੀਤਾ ਕੰਮ ਕਦੇ ਵੀ ਸਫਲਤਾ ਤੱਕ ਨਹੀਂ ਪਹੁੰਚਦਾ, ਚਾਹੇ ਫਿਰ ਸਾਡੇ ਕੋਲ ਆਪਣਿਆਂ ਦਾ ਭਰਪੂਰ ਸਾਥ, ਸਾਧਨ ਅਤੇ ਚੰਗਾ ਪੈਸਾ ਕਿਉਂ ਨਾ ਹੋਵੇ ਡੰਡੀ। ਅਸਮਾਨ ਵੱਲ ਉਡਾਰੀ ਕੇਵਲ ਮਜ਼ਬੂਤ ਖੰਭਾਂ ਕਰਕੇ ਨਹੀਂ ਹੁੰਦੀ ਡੰਡੀ। ਹਾਂਜੀ, ਇਸ ਪੈਰੇ ਨੂੰ ਦੋ ਮਿੰਟ ਤੁਸੀਂ ਪੜ੍ਹ ਲਓ, ਉਸ ਤੋਂ ਬਾਅਦ ਸੈਕਿੰਡ ਪੈਰਾ ਜਿਹੜਾ ਉਹ ਬੋਲਿਆ ਜਾਊਗਾ।
ਹਾਂਜੀ, ਸੈਕੰਡ ਪੈਰਾ, ਰੈਡੀ, ਸਟਾਰਟ। ਬਚਪਨ ਦੇ ਦਿਨ ਨਹੀਂ ਲੱਭਦੇ ਡੰਡੀ। ਨਾਨੇ ਦਾਦੇ ਦੇ ਮੋਢਿਆਂ 'ਤੇ ਚੜ੍ਹ ਕੇ ਮੇਲਾ ਦੇਖਣ ਦੇ ਦਿਨ ਡੰਡੀ। ਹੁਣ ਨਾ ਉਹ ਮੇਲੇ ਰਹੇ, ਨਾ ਨਾਨਾ ਦਾਦਾ ਡੰਡੀ। ਉਦੋਂ ਜੇਬ ਵਿੱਚ ਧੇਲਾ ਨਾ ਹੋਣ 'ਤੇ ਵੀ ਅਮੀਰ ਸੀ ਡੰਡੀ। ਹੁਣ ਜੇਬ ਵਿੱਚ ਜਿੰਨੇ ਮਰਜ਼ੀ ਪੈਸੇ ਹੋਣ, ਖੁਸ਼ੀ ਨਹੀਂ ਲੱਭਦੀ ਡੰਡੀ। ਗੱਲ ਮਸ਼ਹੂਰ ਹੈ ਕਿ ਸਿਆਣੇ ਨਿਆਣਿਆਂ ਲਈ ਮੇਲੇ ਜਾਂਦੇ ਹਨ ਤੇ ਨਿਆਣੇ ਸਿਆਣਿਆਂ ਨਾਲ ਡੰਡੀ। ਮਤਲਬ ਮਾਪੇ ਬੱਚੇ ਦੀ ਖੁਸ਼ੀ ਲਈ ਤੇ ਬੱਚਾ ਮਾਪਿਆਂ ਨਾਲ ਜਾਂਦਾ ਹੈ ਡੰਡੀ। ਸੋ ਸਾਰਾ ਟੱਬਰ ਮੇਲੇ ਤੁਰ ਪੈਂਦਾ। ਮੇਲੇ ਹੁਣ ਵੀ ਲੱਗਦੇ ਹਨ, ਪਰ ਪਹਿਲਾਂ ਵਰਗਾ ਚਾਅ ਨਹੀਂ ਡੰਡੀ। ਜਦੋਂ ਚਾਅ ਹੁੰਦਾ ਸੀ, ਉਦੋਂ ਮਨੋਰੰਜਨ ਦੇ ਸਾਧਨ ਨਾ ਬਰਾਬਰ ਹੁੰਦੇ ਸਨ ਡੰਡੀ। ਹੁਣ ਟੈਲੀਵਿਜ਼ਨ, ਮੋਬਾਈਲ ਤੇ ਹੋਰ ਸਾਧਨਾਂ ਨੇ ਸਭ ਕੁਝ ਵੱਸ ਵਿੱਚ ਕਰ ਲਿਆ ਡੰਡੀ। ਇਸ ਤਸਵੀਰ ਨੂੰ ਦੇਖ ਸਭ ਕੁਝ ਚੇਤੇ ਆ ਗਿਆ ਡੰਡੀ। ਸੀਟੀਆਂ, ਵਾਜੇ, ਗੁਬਾਰੇ ਵੇਚਣ ਵਾਲੇ ਇਸ ਸੱਜਣ ਦਾ ਤੋਰੀ ਫੁਲਕਾ ਨਿਆਣਿਆਂ ਦੇ ਸਿਰ ਹੀ ਚੱਲਦਾ ਹੋਣਾ ਡੰਡੀ। ਸਿਆਣੇ ਜੇਬਾਂ ਵਿੱਚ ਹੱਥ ਨਿਆਣਿਆਂ ਦੀ ਜਿੱਦ ਕਰਕੇ ਹੀ ਮਾਰਦੇ ਹਨ ਡੰਡੀ। ਨਿਆਣਿਆਂ ਦੀ ਇਹ ਜਿੱਦ ਪਤਾ ਨਹੀਂ ਕਿੰਨੇ ਲੋਕਾਂ ਦੀ ਰੋਜ਼ੀ-ਰੋਟੀ ਦਾ ਸਾਧਨ ਹੈ ਡੰਡੀ। ਬਚਪਨ ਦੀ ਇੱਕ ਗੱਲ ਕਦੇ ਨਹੀਂ ਭੁੱਲਣੀ ਡੰਡੀ। ਗਲੀ ਵਿੱਚ ਗੈਸ ਵਾਲੇ ਗੁਬਾਰੇ ਵਿਕਣ ਆਉਂਦੇ ਸਨ ਡੰਡੀ। ਵੇਚਣ ਵਾਲਾ ਸਿਲੰਡਰ ਨਾਲ ਗੁਬਾਰੇ ਵਿੱਚ ਗੈਸ ਭਰ ਕੇ ਦਿੰਦਾ ਸੀ ਡੰਡੀ।